ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਗਾਜਰ ਵਾਲੇ ਖੇਤਾਂ 'ਚ ਹੀ ਫਿਰਨ ਡਏ ਜੀ ਆਪਾਂ। ਜਿਹੜੀ ਗਾਜਰ ਦੀ ਬਿਜਾਈ ਕੀਤੀ ਸੀ ਤੇ ਉਹਦੀ ਤੁਹਾਨੂੰ ਜਰਮੀਨੇਸ਼ਨ ਵਿਖਾਉਂਦੇ ਜੀ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਜਰਮੀਨੇਸ਼ਨ ਹੋਈ ਜੀ। ਗਰਮੀ ਵੀ ਬੜੀ ਸੀ ਜਦੋਂ ਬਿਜਾਈ ਕੀਤੀ ਆ, ਤੇ ਕਈ ਭਰਾ ਕਹਿੰਦੇ ਸੀ ਗਰਮੀ ਹਾਲੇ ਰੁਕ ਜਾਣਾ ਸੀ, ਪਰ ਤੁਹਾਨੂੰ ਜਰਮੀਨੇਸ਼ਨ ਚੈੱਕ ਕਰਾਉਂਦੇ ਜੀ ਉਹਦੀ, ਹਾਂ, ਗਾਜਰ ਦੀ ਆਪਾਂ। ਵੇਖਿਓ, ਆਹ ਗਾਜਰ ਵਾਲੇ ਖੇਤਾਂ ਦੇ ਵਿੱਚ ਹੀ ਆਪਾਂ ਇਸ ਟਾਈਮ ਆ ਜੀ, ਤੇ ਜਰਮੀਨੇਸ਼ਨ ਕਰਿਓ ਵੀਰੋ ਚੈੱਕ। ਜੇ ਆਪਾਂ ਇੱਥੋਂ ਆ ਵੇਖੋ, ਉੱਦਾਂ ਮੈਂ ਵਿਖਾ ਦਿੰਦਾ ਕੈਮਰਾ ਥੱਲੇ ਕਰਕੇ ਫੋਨ। ਵੇਖੋ, ਐ ਦੂਰ ਤੱਕ ਲਾਈਨਾਂ, ਚਾਰ ਚਾਰ ਲਾਈਨਾਂ, ਇੱਕ ਲਾਈਨ ਆ, ਦੂਸਰੀ, ਤੀਸਰੀ, ਚੌਥੀ, ਉਹ ਸਾਈਡ ਚਾਰ ਦੀਆਂ ਚਾਰ ਲਾਈਨਾਂ, ਸਾਰੀਆਂ ਦੀਆਂ ਸਾਰੀਆਂ ਜਰਮੀਨੇਸ਼ਨ ਬਹੁਤ ਵਧੀਆ ਜੀ। ਵੇਖੋ ਜੀ, ਤੇ ਵੇਖੋ ਜੀ ਜਰਮੀਨੇਸ਼ਨ। ਬਾਕੀ ਗਾੜੀ ਹੁਣ ਨੂੰ ਗਰਮੀ ਵਾਹਵਾ ਪੈਣ ਡਈ ਆ, ਤੇ ਵੇਖਾਂਗੇ ਸਪਰੇਆਂ ਸਪਰੂਆਂ ਦਾ ਜਿਵੇਂ ਵੀ ਹੋਇਆ, ਉਹ ਸਾਰੇ ਭਰਾਵਾਂ ਦੇ ਕਰਾਂਗੇ ਸ਼ੇਅਰ ਜੀ। ਗਾੜੀ ਵੀ ਤੁਹਾਨੂੰ ਮੈਂ ਜਰਮੀਨੇਸ਼ਨ ਚੈੱਕ ਕਰਾਉਣਾ, ਤੇ ਜਿਹੜੀ ਵੀ ਆਪਾਂ ਸਪਰੇਅ ਕਰਨੀ ਹੋਈ, ਜੇ ਗਾਜਰ ਸੜਦੀ ਹੋਈ, ਗਰਮੀ ਵਾਹਵਾ ਹੁੰਦੀ ਦੁਪਹਿਰੇ, ਜਾਂ ਪਾਣੀ ਲਾਉਣਾ ਹੋਇਆ, ਉਹਦੇ ਬਾਰੇ ਸਾਰੀ ਆਪਾਂ ਨਾਲ ਦੀ ਨਾਲ ਹੀ ਸਾਰੇ ਭਰਾਵਾਂ ਨੂੰ ਆਪਾਂ ਵੀਡੀਓ ਪਾ ਦਿਆ ਕਰਾਂਗੇ। ਤੇ ਜਿੱਥੇ ਇਹ ਨਹੀਂ ਕਿ ਇੱਕ ਥਾਂ ਤੇ, ਜਿੱਥੇ ਵੇਖ ਲਓ ਪੂਰੀ ਟੌਪ ਦੀ ਜਰਮੀਨੇਸ਼ਨ ਆ ਜੀ ਐਰਕੀ। ਪਿਛਲੇ ਸਾਲਾਂ ਦੇ ਮੁਕਾਬਲੇ ਐਰਕੀ ਸਗੋਂ ਗਰਮੀ ਵੀ ਵੱਧ ਸੀ, ਪਿਛਲੇ ਸਾਲਾਂ ਦੇ ਮੁਕਾਬਲੇ ਕਿਤੇ ਵਧੀਆ ਜਰਮੀਨੇਸ਼ਨ ਹੋਈ ਜੀ। ਪਿਛਲੇ ਸਾਲਾਂ 'ਚ ਹੀ ਇੰਨੀ ਵਧੀਆ, ਪਿਛਲੇ ਲਗਭਗ 2 ਸਾਲ ਜਰਮੀਨੇਸ਼ਨ ਸਹੀ ਨਹੀਂ ਹੋਈ, ਉਦੋਂ ਇੱਕ ਸਾਲ ਪਹਿਲਾਂ, ਅੱਜ ਤੋਂ 3 ਸਾਲ ਪਹਿਲਾਂ ਜਰਮੀਨੇਸ਼ਨ ਗਾਜਰ ਦੀ ਪੂਰੀ ਟੌਪ ਦੀ ਸੀ। ਤੇ ਉਹੋ ਜਿਹੀ ਜਰਮੀਨੇਸ਼ਨ ਐਰਕੀ ਹੋਈ ਆ, ਸੋਹਣੀ ਜਰਮੀਨੇਸ਼ਨ ਹੋਈ ਆ। ਤੇ ਬਾਕੀ ਪਿਛਲੇ 2 ਸਾਲ ਜਰਮੀਨੇਸ਼ਨ ਘੱਟ ਸੀ। ਜਦੋਂ ਜਰਮੀਨੇਸ਼ਨ ਘੱਟ ਹੁੰਦੀ ਉਦੋਂ ਆਪਣਾ ਉਂਝ ਹੀ ਥੋੜ੍ਹਾ ਨਾ ਬੰਦੇ ਦਾ ਮਨ ਜਾਂਦਾ ਗਾਜਰ ਦੇ ਖੇਤ ਦੇ ਵਿੱਚ ਵਿਰਲੀ ਵਾਂਝੀ ਦੀਂਹਦੀ ਆ। ਚਲੋ ਝਾੜ ਵਧੀਆ ਰਹਿ ਗਏ, ਝਾੜ ਕੋਈ ਬਹੁਤੇ ਮਾੜੇ ਨਹੀਂ, ਪਰ ਜਿਹੜਾ ਪਿਛਲਾ ਅੱਜ ਤੋਂ 3 ਸਾਲ ਪਹਿਲਾਂ ਜਰਮੀਨੇਸ਼ਨ ਹੋਈ ਸੀ ਤੇ ਜਿਹੜਾ ਉਹਦਾ ਝਾੜ ਸੀ, ਉਸ ਝਾੜ ਨਾਲ ਦੀ ਰੀਸ ਨਹੀਂ ਸੀ ਕੀਤੀ ਇਹਨੇ। ਦੂਸਰਾ ਜਿਹੜੀ ਗਾਜਰ ਆਪਾਂ ਪਿਛਲੇ 2 ਸਾਲ ਪਟਾਈ ਕੀਤੀ ਆ, ਤੇ ਬਹੁਤ ਵਧੀਆ ਜਰਮੀਨੇਸ਼ਨ ਹੋਈ ਜੀ, ਸਾਰੇ ਹੀ ਟੋਟਲੀ ਟੌਪ ਦੀ ਜਰਮੀਨੇਸ਼ਨ ਆ। ਤੇ ਵੇਖੋ ਜੀ, ਸਾਰੇ ਜਿੱਥੇ ਮਰਜ਼ੀ ਵੇਖ ਲਈਏ, ਸਾਰੀ ਟੌਪ ਦੀ ਜਰਮੀਨੇਸ਼ਨ। ਤੇ ਸਾਰੇ ਦੇ ਸਾਰੇ ਆ ਸੂਰਜ ਚੜ੍ਹਨ ਦੇ ਹਾਲੇ ਤੜਕੇ ਤੜਕੇ ਪੂਰਾ ਨਜ਼ਾਰਾ ਆਉਂਦਾ ਖੇਤ ਫਿਰਨ ਦਾ ਜੀ, ਜਦੋਂ ਸਵੇਰੇ ਸਵੇਰੇ ਆਪਾਂ ਆਉਂਦੇ ਹਾਂ। ਤੇ ਚਲੋ ਬਾਕੀ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਬਹੁਤ ਹੀ ਸੋਹਣੀ ਤੇ ਬਹੁਤ ਹੀ ਵਧੀਆ ਜਰਮੀਨੇਸ਼ਨ ਹੋਈ ਹੈ ਜੀ। ਤੇ ਜੋ ਵੀ ਅੱਗੇ ਆਪਾਂ ਪਾਣੀ ਲਾਉਣਾ ਹੋਇਆ ਜਾਂ ਸਪਰੇਅ ਕਰਨੀ ਹੋਈ, ਉਹ ਸਾਰੇ ਭਰਾਵਾਂ ਨਾਲ ਸ਼ੇਅਰ ਕਰਦੇ ਰਹਾਂਗੇ। ਵੇਖੋ ਜੀ। ਤੇ ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।